ਇਹ nojwan ਜੋ ਜੰਜੀਰਾਂ ਨਾਲ ਬੰਨਿਆ ਹੋਇਆ, ਇਹ ਕੋਈ ਕਾਤਲ ਜਾਂ ਗੈਂਗਸਟਰ ਨਹੀਂ ਹੈ। ਇਹ ਇੱਕ ਆਮ ਇਨਸਾਨ ਹੈ ਜੋ ਡੀਜੇ ਦਾ ਕੰਮ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ, ਪਰ ਆਪਣੇ ਹੀ ਕਿਸੇ ਦੂਰ ਦੇ ਰਿਸ਼ਤੇਦਾਰ ਵੱਲੋਂ ਇੱਕ ਆਡੀਓ ਕਲਿੱਪ ਵਾਇਰਲ ਹੋਣ ਦੇ ਕਾਰਨ ਇਹ nojwan ਮਾਨਸਿਕ ਸੰਤੁਲਨ ਖੋ ਚੁੱਕਿਆ ਅਤੇ pagal ਹੋ ਚੁੱਕਿਆ। ਜੰਜੀਰਾਂ ਵਿੱਚ ਬੰਨੇ nojwan ਦੇ ਭਰਾ ਪ੍ਰੇਮ ਸਿੰਘ ਮੁਤਾਬਕ ਉਸਦੇ ਭਰਾ ਨਿਰਮਲ ਸਿੰਘ ਦਾ ਆਪਣੇ ਹੀ ਰਿਸ਼ਤੇਦਾਰ ਬਲਵਿੰਦਰ ਸਿੰਘ ਫੌਜੀ ਦੇ ਨਾਲ ਕੁਝ ਪੈਸਿਆਂ ਦਾ ਲੈਣ ਦੇਣ ਸੀ, ਜਿਸ ਦੇ ਚੱਲਦੇ ਸੋਲਾਂ ਤਰੀਕ ਨੂੰ ਇਲਾਕੇ ਦੇ ਮੋਤਬਰ ਲੋਕਾਂ ਵਿੱਚ ਬੈਠ ਕੇ ਲਿਖਤੀ ਰਾਜੀਨਾਮਾ ਹੋ ਗਿਆ। ਪਰ ਰਾਜੀਨਾਮੇ ਦੇ ਦੋ ਦਿਨ ਬਾਅਦ ਵੀ ਬਲਵਿੰਦਰ ਫੌਜੀ ਨੇ ਉਸਦੇ ਭਰਾ ਦੀ ਫੋਟੋ ਲਗਾ ਕੇ ਇੱਕ ਆਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ, ਜਿਸ ਵਿੱਚ ਨਿਰਮਲ ਸਿੰਘ ਨੂੰ ਧੋਖੇਬਾਜ਼ ਕਿਹਾ ਗਿਆ ਅਤੇ ਲੋਕਾਂ ਨੂੰ ਉਸ ਤੋਂ ਹੁਸ਼ਿਆਰ ਰਹਿਣ ਲਈ ਵੀ ਕਿਹਾ ਗਿਆ। ਇਸ ਆਡੀਓ ਨੂੰ ਸੁਣਨ ਤੋਂ ਬਾਅਦ ਨਿਰਮਲ ਸਿੰਘ ਇੱਕਦਮ ਸਦਮੇ ਵਿੱਚ ਆ ਗਿਆ ਅਤੇ ਪਾਗਲਾਂ ਵਰਗੀਆਂ ਹਰਕਤਾਂ ਕਰਨ ਲੱਗ ਪਿਆ, ਜਿਸ ਤੋਂ ਬਾਅਦ ਉਸ ਨੂੰ ਇਲਾਜ ਲਈ amritsar ਦੇ ਇੱਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਤੁਹਾਡਾ ਨਾਮ ਜੀ?
ਪ੍ਰੇਮ ਸਿੰਘ ਜੀ।
ਕੀ ਮਸਲਾ ਹੋਇਆ ਜੀ ਸਾਰਾ?
ਇਹ ਮਸਲਾ ਅੱਜ ਤੋਂ ਇਹ ਕਹਿੰਦਾ ਕਿ ਮੇਰੇ ਨਾਲ ਸਾਲ ਤੋਂ ਪਹਿਲਾਂ ਕੋਈ ਇੱਦਾਂ ਦੀ ਗੱਲਬਾਤ ਹੋਈ ਆ ਅਤੇ ਮੇਰੇ ਕੋਲ ਪੈਸੇ ਦਵਾਏ ਗਏ ਆ। ਉਸ ਵੇਲੇ ਨਾ ਨਿੰਮਾ ਮੌਜੂਦਾ ਸੀ, ਨਾ ਨਿੰਮੇ ਦੇ ਹੱਥ 'ਤੇ ਪੈਸੇ ਰੱਖੇ ਗਏ ਸੀ। ਫਿਰ ਇਹਨੇ ਇੱਧਰ ਉੱਧਰ ਦੇ ਦਬਾਅ ਪਾ ਕੇ ਸਿਆਸਤੀ ਅਤੇ ਉਹਦੇ ਕੋਲ ਦੋ ਲੱਖ ਰੁਪਈਆ ਲਿਆ ਵਾ ਅਤੇ ਉਹਦੀ ਦਿਮਾਗੀ ਹਾਲਤ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਵੱਧ ਗਈ ਆ। ਫਿਰ ਸੋਲਾਂ ਤਰੀਕ ਨੂੰ ਇਹਨੇ ਫੈਸਲਾ ਕੀਤਾ ਵਾ ਅਤੇ ਅਠਾਰਾਂ ਤਰੀਕ ਨੂੰ ਵਾਇਰਲ ਕੀਤੀ ਆ ਵੀਡੀਓ ਅਤੇ ਫੇਸਬੁੱਕ 'ਤੇ ਵੀਡੀਓ 'ਤੇ ਸਾਰੇ ਥਾਂ ਬਾਹਰਲਿਆਂ ਮੁਲਕਾਂ 'ਚ ਇਸ ਨੂੰ ਫੋਨ ਆਏ ਆ ਇਹਦੇ ਯਾਰਾਂ ਦੋਸਤਾਂ ਦੇ ਅਤੇ ਇਹਨੇ ਟੈਨਸ਼ਨ ਜ਼ਿਆਦਾ ਲਈ ਆ ਅਤੇ ਇਹ ਫਿਰ ਬਾਬੇ ਬਕਾਲੇ ਅਸੀਂ ਹੋਸਪਿਟਲ ਵਿਖਾ ਲਿਆ।
ਕਿਹੜਾ ਬੰਦਾ ਜੀ ਜਿਹੜਾ ਵੀਡੀਓ ਵਾਇਰਲ ਕਰ?
ਵੀਡੀਓ ਵਾਇਰਲ ਬਲਵਿੰਦਰ ਫੌਜੀ ਆ ਜੀ ਖਿਲਚੀਆਂ ਤੋਂ।
ਕੀ ਵਜ੍ਹਾ ਜੀ ਵੀਡੀਓ ਵਾਇਰਲ?
ਉਹ ਵੀਡੀਓ ਵਾਇਰਲ ਕਰਨ ਦੀ ਆਂਦਾ ਮੇਰੇ ਨਾਲ ਠੱਗੀ ਮਾਰੀ ਆ ਅਤੇ ਇਹ ਸਾਬਤ ਕਰੇ ਵੀ ਠੱਗੀ ਕਾਹਦੇ ਵਾਸਤੇ ਮਾਰੀ, ਕੀ ਕੀਤਾ ਵਾ। ਅਸੀਂ ਉਹਨੂੰ ਕਿਹਾ ਵੀ ਕਿ ਇਹ ਸਾਡੇ ਮੁੰਡੇ ਨੇ ਇਹ ਕੰਮ ਨਹੀਂ ਕੀਤਾ, ਪਰ ਉਹਨੇ ਬਹੁਤ ਜ਼ਿਆਦਾ ਦਬਾਅ ਪਾ ਕੇ ਇੱਥੇ ਅਤੇ ਦੋ ਲੱਖ ਰੁਪਈਆ ਲਿਆ ਵਾ ਸੋਲਾਂ ਤਰੀਕ ਨੂੰ ਅਤੇ ਦਸ ਅਠਾਰਾਂ ਤਰੀਕ ਨੂੰ ਇਹਦੀ ਵੀਡੀਓ ਪਾਤੀ ਆ ਅਤੇ ਇਹਨੂੰ ਇੱਕ ਦੋ ਦਿਨਾਂ ਦੇ ਵਿੱਚ ਇਹ ਮੁੜ ਕੇ ਫਿਰ ਇੱਦਾਂ ਕਰਨ ਡਿਆ ਪਿਆ।
ਪਰਿਵਾਰ ਹੁਣ ਪੁਲਿਸ ਕੋਲੋਂ ਇਨਸਾਫ ਦੀ ਮੰਗ ਕਰ ਰਿਹਾ ਹੈ। ਨਾਲ ਹੀ ਕੁਝ ਸਮਾਜ ਸੇਵੀ ਸੰਸਥਾਵਾਂ ਵੀ ਪੀੜਤ ਨਿਰਮਲ ਸਿੰਘ ਦੇ ਹੱਕ ਵਿੱਚ ਉਤਰ ਆਈਆਂ ਨੇ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸੱਤ ਦਿਨ ਦੇ ਅੰਦਰ ਆਡੀਓ ਵਾਇਰਲ ਕਰਨ ਵਾਲੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਤਾਂ ਉਹ ਰੋਡ ਜਾਮ ਕਰਕੇ ਧਰਨਾ ਲਗਾਉਣਗੇ।
ਸੰਸਥਾ ਦਾ ਨਾਮ?
ਮੈਂ ਮੇਘਨਾਥ ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਤੋਂ। ਸਾਡੀ ਸੰਸਥਾ ਦਾ ਜੋ ਕਿ ਤਹਿਸੀਲ ਬਾਬਾ ਬਕਾਲਾ ਦਾ ਪ੍ਰਧਾਨ ਪ੍ਰੇਮ ਸਿੰਘ, ਜਿਸ ਦਾ ਭਰਾ ਨਿਰਮਲ ਸਿੰਘ ਉਰਫ ਨਿੰਮਾ, ਜੋ ਕਿ ਬਾਬਾ ਬਕਾਲਾ ਦਾ ਵਸਨੀਕ ਹੈ ਤੇ ਡੀਜੇ ਚਲਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ, ਜਿਸ ਨੂੰ ਕਾਫੀ ਮਹੀਨਿਆਂ ਤੋਂ ਉਸ ਦਾ ਹੀ ਇੱਕ ਰਿਸ਼ਤੇਦਾਰ, ਜਿਸ ਦਾ ਨਾਮ ਬਲਵਿੰਦਰ ਸਿੰਘ ਉਰਫ ਜਸਵਿੰਦਰ ਸਿੰਘ ਫੌਜੀ ਹੈ, ਜੋ ਕਿ ਖਿਲਚੀਆਂ ਦਾ ਵਸਨੀਕ ਹੈ, ਉਸ ਨੇ ਇਹਨੂੰ ਇੰਨਾ ਮਾਨਸਿਕ ਤੌਰ 'ਤੇ ਪਰੇਸ਼ਾਨ ਕੀਤਾ ਅਤੇ ਮਾਨਸਿਕ ਪਰੇਸ਼ਾਨ ਕਰਕੇ ਵਿੱਚ ਮੋਹਤਬਰ ਬੰਦਿਆਂ ਨੇ ਸੋਲਾਂ ਤਿੰਨ ਦੋ ਹਜ਼ਾਰ ਉੱਨੀ ਨੂੰ ਇਸ ਪਾਸੋਂ ਦਬਾਅ ਹੇਠ ਦੋ ਲੱਖ ਰੁਪਏ ਵਸੂਲ ਕੀਤਾ, ਜਿਸ ਦੀ ਰਾਜੀਨਾਮੇ ਦੀ ਕਾਪੀ ਵੀ ਸਾਡੇ ਪਾਸ ਮੌਜੂਦ ਹੈ। ਉਸ ਤੋਂ ਬਾਅਦ ਵਸੂਲ ਕਰਨ ਤੋਂ ਬਾਅਦ ਹੋਰ ਲਾਲਚ ਦੇ ਦੌਰਾਨ ਅਠਾਰਾਂ ਤਿੰਨ ਦੋ ਹਜ਼ਾਰ ਉੱਨੀ ਨੂੰ ਉਸ ਦੀ ਇੱਕ ਫੋਟੋ ਲਗਾ ਕੇ ਆਡੀਓ ਵਾਇਰਲ ਕੀਤਾ ਸੋਸ਼ਲ ਮੀਡੀਆ ਤੇ, WhatsApp, Facebook, Instagram, YouTube ਦੇ ਉੱਤੇ ਇਹ ਦੱਸਿਆ ਕਿ ਇਹ ਵਿਅਕਤੀ ਇੱਕ ਠੱਗ ਹੈ, ਜਦਕਿ ਨਿਰਮਲ ਸਿੰਘ ਉਰਫ ਨਿੰਮੇ ਤੇ ਅੱਜ ਤੱਕ ਕਿਸੇ ਵੀ ਪੰਜਾਬ ਦੇ ਥਾਣੇ ਤੇ ਕਿਸੇ ਵੀ ਕਿਸਮ ਦਾ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਅਤੇ ਪਾਕ ਤੇ ਫਾਕ ਛਵੀ ਵਾਲਾ ਵਿਅਕਤੀ ਹੈ, ਜਿਸ ਦਾ ਕਿ ਇਹ ਰਾਜਨੀਤਿਕ ਅਸਰ ਰਸੂਖ ਵਾਲਾ ਵਿਅਕਤੀ ਸੀ, ਪਰ ਇਸ ਨੇ ਉਸ ਦੀ ਛਵੀ ਇੰਨੀ ਖਰਾਬ ਕੀਤੀ ਕਿ ਉਸ ਨੂੰ ਮਾਨਸਿਕ ਤੌਰ ਤੇ ਇੰਨਾ ਬਿਮਾਰ ਕੀਤਾ ਕਿ ਉਹਨੂੰ ਦਿਮਾਗੀ ਦੌਰੇ ਪੈਣ ਲੱਗ ਪਏ।
ਬਲਜੀਤ ਕੌਰ ਪਤਨੀ ਨਿਰਮਲ ਸਿੰਘ ਨੇ ਦਰਖਾਸਤ ਦਿੱਤੀ ਹੈ ਐਸਐਸਪੀ ਸਾਹਿਬ ਦੇ ਕਿ ਉਹਦੇ ਘਰ ਦੇ ਨੂੰ, ਪਤੀ ਉਹਦੇ ਨੂੰ, ਨਿਰਮਲ ਸਿੰਘ ਨੂੰ ਜਿਹੜਾ ਮੈਂਟਲੀ ਟੌਰਚਰ ਕੀਤਾ ਜਿਸ ਬਲਵਿੰਦਰ ਸਿੰਘ ਪੁੱਤਰ ਭਜਨ ਸਿੰਘ ਵਾਸੀ ਖਿਲਚੀਆਂ ਨੇ, ਜਿਹੜੀ ਅਸੀਂ ਇਨਕੁਆਇਰੀ ਲਈ ਚੌਂਕੀ ਇੰਚਾਰਜ ਬਾਬਾ ਬਕਾਲਾ ਨੂੰ ਮਾਰਕ ਕੀਤੀ ਹੈ। ਇਨਕੁਆਇਰੀ ਤੋਂ ਬਾਅਦ ਜਿਹੜੀ ਸਾਰੀ ਜਿਹੜੀ ਤਫਤੀਸ਼ ਤੋਂ ਬਾਅਦ ਜੋ ਬਣਦੀ ਕਾਰਵਾਈ ਕੀਤੀ।
ਬਹਰਹਾਲ ਪੁਲਿਸ ਇਸ ਮਾਮਲੇ ਵਿੱਚ ਕਾਰਵਾਈ ਦੀ ਗੱਲ ਕਹਿ ਰਹੀ ਹੈ, ਪਰ ਸੋਸ਼ਲ ਮੀਡੀਆ ਦੇ ਜ਼ਮਾਨੇ ਵਿੱਚ ਵਾਇਰਲ ਹੋਈ ਆਡੀਓ ਜਾਂ ਵੀਡੀਓ ਕਿਸੇ ਦੀ ਜ਼ਿੰਦਗੀ ਖਰਾਬ ਵੀ ਕਰ ਸਕਦੀ ਹੈ। ਸੋ ਕੋਈ ਵੀ ਚੀਜ਼ ਵਾਇਰਲ ਕਰਨ ਤੋਂ ਪਹਿਲਾਂ ਉਸ ਦੀ ਜਾਂਚ ਪਰਖ ਕਰਨੀ ਜ਼ਰੂਰੀ ਹੈ। amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।